ਦੇ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰਦੇ ਹੋਏ ਗੁਰਮਤਿ ਦੀਆਂ ਵਿਚਾਰਾਂ, ਗੁਰਸ਼ਬਦ ਦੀਆਂ ਵਿਚਾਰਾਂ ਸਰਵਣ ਕਰਨ ਲਈ ਜੁੜ ਬੈਠੇ ਹਾਂ। ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਇਹ ਸੋਹਣੀ ਦਾਤ ਸਤਸੰਗਤ ਦੀ ਸਾਡੇ ਪਾਸ ਹੈ, ਜੋ ਸਾਡੇ ਮਨ ਨੂੰ ਧੀਰਜ ਦਿੰਦੀ ਹੈ, ਸਾਡੇ ਮਨ ਦੀ ਲੱਗੀ ਮੈਲ ਗੁਰਬਾਣੀ ਨਾਲ, ਗੁਰੂ ਦੇ ਸ਼ਬਦ ਦੀ ਵਿਚਾਰ ਦੇ ਨਾਲ ਅਸੀਂ ਧੋਨੇ ਹਾਂ, ਲਾਹੁੰਦੇ ਹਾਂ। ਪਹਿਲੀ ਗੱਲ ਤੇ ਮਹਾਰਾਜ ਜੀ ਕਹਿੰਦੇ ਨੇ, ਭਰੀਐ ਮਤ ਪਾਪਾਂ ਕੈ ਸੰਗ। ਜੇ ਭਰੀ ਗਈ ਹੈ ਨਾ ਮਤ ਸਾਡੀ ਪਾਪਾਂ ਦੇ ਨਾਲ, ਉਹ ਧੋਪੈ ਨਾਵੈ ਕੈ ਰੰਗ। ਜਿੰਨਾ ਮਰਜ਼ੀ ਯਤਨ ਕਰ ਲਈਏ ਅਸੀਂ ਕਿ ਉਹਨੂੰ ਪਾਣੀ ਨਾਲ ਧੋ ਲਈਏ, ਈਵਨ ਤੀਰਥਾਂ ਤੇ ਜਾ ਕੇ ਧੋ ਲਈਏ, ਉਹ ਮਨ ਦੀ ਮੈਲ ਜਿਹੜੀ ਹੈ ਐਵੇਂ ਧੁਪਦੀ ਨਹੀਂ, ਐਵੇਂ ਲੱਥਦੀ ਨਹੀਂ। ਜੇ ਤੀਰਥ ਤੇ ਵੀ ਜਾਣਾ, ਉਹ ਤੀਰਥ ਗੁਰੂ ਰੂਪ ਤੀਰਥ ਹੋਣਾ ਚਾਹੀਦਾ ਹੈ। ਗੁਰੂ ਦੇ ਚਰਨਾਂ ਦਾ, ਗੁਰੂ ਦੇ ਗਿਆਨ ਦਾ, ਗੁਰਬਾਣੀ ਦਾ, ਨਾਮ ਦਾ ਤੀਰਥ ਹੋਣਾ ਚਾਹੀਦਾ। ਉੱਥੇ ਫਿਰ ਮੈਲ ਲਹਿੰਦੀ ਮਨ ਦੀ, ਉੱਥੇ ਵਿਕਾਰ ਕੱਟੇ ਜਾਂਦੇ ਹਨ। ਸਤਿਗੁਰੂ ਮਹਾਰਾਜ ਜੀਆਂ ਨੇ ਸਾਨੂੰ ਗੁਰਬਾਣੀ 'ਚ ਬਹੁਤ ਤਰ੍ਹਾਂ ਦਾ ਗਿਆਨ ਦਿੱਤਾ ਹੈ। ਹਰ ਇੱਕ ਵਿਸ਼ੇ ਤੇ ਮਹਾਰਾਜ ਜੀਆਂ ਨੇ ਸਾਨੂੰ ਸਮਝਾਇਆ। ਸੋ ਇਹ ਅਸ਼ਟਪਦੀਆਂ ਦਾ ਸ਼ਬਦ ਜਿਹਦਾ ਪਾਠ ਆਪ ਜੀ ਨੇ ਹੁਣੇ ਸੁਣਿਆ ਹੈ, ਚਾਰ ਪੰਕਤੀਆਂ ਕੱਲ੍ਹ ਦੀ ਕਥਾ ਵਿੱਚ ਸਮਝੀਆਂ ਨੇ, ਉਸ ਤੋਂ ਅੱਗੇ ਅੱਜ ਪੰਜਵੀਂ ਪੰਕਤੀ ਤੋਂ ਵਿਚਾਰ ਆਰੰਭ ਕਰਨੀ ਹੈ। ਸਤਿਗੁਰੂ ਜੀ ਬਚਨ ਕਰਦੇ ਹਨ, ਆਪਣੀ ਕਿਰਪਾ ਕਰੇ ਸੋਈ ਜਨ ਪਾਏ, ਗੁਰ ਕਾ ਸ਼ਬਦ ਮਨ ਵਸਾਏ। ਗੁਰੂ ਦਾ ਸ਼ਬਦ ਸਾਡੇ ਮਨ ਵਿੱਚ ਕਿਵੇਂ ਵਸਦਾ ਹੈ? ਅਸੀਂ ਬਾਣੀ ਪੜ੍ਹਨੇ ਹਾਂ ਇਸੇ ਕਰਕੇ ਵੀ ਸਾਡੇ ਮਨ 'ਚ ਬਾਣੀ ਵਸ ਜਾਏ। ਅਸੀਂ ਗੁਰੂ ਘਰ ਆਉਂਦੇ ਹਾਂ, ਰੋਜ਼-ਰੋਜ਼ ਨਿਤਨੇਮ ਕਰਨੇ ਹਾਂ, ਰੋਜ਼ ਡੇਲੀ। ਸਵੇਰੇ ਜਪਜੀ ਸਾਹਿਬ ਦਾ ਆਪਾਂ ਪਾਠ ਕਰਨਾ ਹੈ, ਜਾਪ ਸਾਹਿਬ ਦਾ, ਪੰਜ ਬਾਣੀਆਂ ਦਾ ਪਾਠ ਅੰਮ੍ਰਿਤਧਾਰੀ ਸਿੰਘ ਤੇ ਕਰਦਾ ਹੀ ਕਰਦਾ ਹੈ। ਸਿੰਘ ਹੈ ਸਿੰਘਣੀ ਹੈ, ਇੱਕੋ ਮਰਿਆਦਾ। ਪੰਜ ਬਾਣੀਆਂ ਦਾ ਸਵੇਰੇ ਸ਼ਾਮ ਨੂੰ ਰਹਿਰਾਸ ਸਾਹਿਬ, ਸੌਣ ਲੱਗਿਆਂ ਸੋਹਿਲਾ ਸਾਹਿਬ, ਇਹ ਤੇ ਮਰਿਆਦਾ ਅੰਮ੍ਰਿਤਧਾਰੀ ਸਿੰਘ ਰੋਜ਼ ਕਰਦਾ ਹੀ ਕਰਦਾ ਹੈ। ਭਾਵ ਕੀ ਹੈ, ਮਕਸਦ ਕੀ ਹੈ ਕਿ ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ ਹਿਰਦੇ ਵਿੱਚ ਵਸ ਜਾਏ, ਮਨ 'ਚ ਵਸ ਜਾਏ, ਪੱਕੀ ਹੋ ਜਾਏ।
ਗੁਰੂ ਮਹਾਰਾਜ ਜੀ ਕਹਿੰਦੇ ਭਾਈ ਜੇ ਇਹ ਕਰਨਾ ਚਾਹੁੰਦੇ ਹੋ ਨਾ ਤੇ ਇਹਦੇ ਵਾਸਤੇ ਆਪਣੀ ਕਿਰਪਾ ਕਰੇ ਸੋਈ ਜਨ ਪਾਏ। ਸਭ ਤੋਂ ਵੱਡੀ ਸੱਚਾਈ ਪਹਿਲਾਂ ਇਹ ਸਮਝਣੀ ਪਏਗੀ ਕਿ ਜਦੋਂ ਉਸ ਦੀ ਕਿਰਪਾ ਹੋਣੀ ਹੈ ਨਾ, ਫੇਰ ਗੁਰੂ ਦਾ ਸ਼ਬਦ ਸਾਡੇ ਮਨ 'ਚ ਆਉਣਾ ਹੈ, ਸਾਡੀ ਮੱਤ 'ਚ ਆਉਣਾ, ਸਾਡੇ ਜੀਵਨ 'ਚ ਆਉਣਾ। ਆਪਣੀ ਕਿਰਪਾ ਕਰੇ ਸੋਈ ਜਨ ਪਾਏ। ਜਦੋਂ ਆਪਣੀ ਕਿਰਪਾ ਕਰਦਾ ਹੈ ਉਹੀ ਜਨ ਪਾਉਂਦਾ ਹੈ। ਗੁਰੂ ਕਾ ਸ਼ਬਦ ਮਨ ਵਸਾਏ, ਫੇਰ ਗੁਰੂ ਦਾ ਸ਼ਬਦ ਮਨ 'ਚ ਵਸਦਾ ਹੈ। ਤੇ ਕਿਰਪਾ ਕਿਵੇਂ ਹੋਣੀ ਹੈ? ਗੁਰੂ ਦੀ ਬਾਣੀ ਨੂੰ ਜਦੋਂ ਸਾਧ ਸੰਗਤ ਜੀ ਪਿਆਰ ਨਾਲ ਪੜ੍ਹਾਂਗੇ ਨਾ, ਸਹਿਜ ਨਾਲ, ਆਪ ਜੀ ਕੋਈ ਵੀ ਇੱਕ ਸ਼ਬਦ, ਕੋਈ ਵੀ, ਮੈਂ ਨਹੀਂ ਕਹਿੰਦਾ ਵੀ ਜਾਂ ਇਹ ਸ਼ਬਦ ਆਪਾਂ ਵਿਚਾਰ ਰਹੇ ਹਾਂ, ਇਹ ਕੋਈ ਵੀ ਗੁਰਬਾਣੀ ਦਾ ਸ਼ਬਦ ਆਪ ਜੀ ਆਪਣੇ ਸਾਹਮਣੇ ਰੱਖ ਲਓ, ਸੈਂਚੀ ਖੋਲ ਕੇ, ਮੋਬਾਈਲ ਖੋਲ ਕੇ, ਉਹ ਸ਼ਬਦ ਨੂੰ ਆਪ ਜੀ ਪਹਿਲਾਂ ਤੇ ਪੜ੍ਹੋ ਹੌਲੀ ਹੌਲੀ, ਦੋ ਵਾਰ ਤਿੰਨ ਵਾਰ ਪਿਆਰ ਨਾਲ ਪੜ੍ਹੋਗੇ ਨਾ, ਕੁਛ ਸ਼ਬਦ ਐਸੇ ਹੋਣਗੇ ਜਿਨ੍ਹਾਂ ਦੇ ਅਰਥ ਨਹੀਂ ਆਪ ਜੀ ਨੂੰ ਸਮਝ ਆਉਣਗੇ। ਉਹਦੇ ਅਰਥਾਂ ਲਈ ਸਾਨੂੰ ਵਿਆਖਿਆਕਾਰ ਨੇ ਜਿਹੜੇ ਅਰਥ ਕਰਦੇ ਨੇ, ਟੀਕਾਕਾਰ ਨੇ ਜਿਹੜੇ, ਉਹਨਾਂ ਦੇ ਅਰਥ ਵੇਖਣੇ ਪੈਣਗੇ, ਕਿਉਂਕਿ ਸਾਡੀ ਅਵਸਥਾ ਓਡੀ ਵੱਡੀ ਨਹੀਂ ਬਣੀ। ਇਹ ਅਵਸਥਾ ਵੀ ਬਣਦੀ ਹੈ ਜਦੋਂ ਸਾਨੂੰ ਅਰਥ ਨਹੀਂ ਵੇਖਣ ਦੀ ਲੋੜ ਪੈਂਦੀ, ਜਦੋਂ ਸਾਨੂੰ ਟੀਕਾਕਾਰ ਦੇ ਸ਼ਬਦਾਰਥ ਨਹੀਂ ਪੜ੍ਹਨ ਦੀ ਲੋੜ ਪੈਂਦੀ, ਪਰ ਉਹ ਜਮਾਤ ਅਜੇ ਵੱਡੀ ਹੈ, ਅਗਾਂਹ ਹੈ, ਅਸੀਂ ਸਿੱਧਾ ਹੀ ਉੱਥੇ ਨਹੀਂ ਪਹੁੰਚ ਸਕਦੇ। ਗੁਰਬਾਣੀ ਦਾ ਸ਼ਬਦ ਇੱਕ ਦੋ ਵਾਰ ਪੜ੍ਹੋ, ਕੁਝ ਸ਼ਬਦ ਜਿਨ੍ਹਾਂ ਦੇ ਅਰਥ ਨਹੀਂ ਸਮਝ ਆ ਰਹੇ ਉਹਨਾਂ ਦੇ ਅਰਥ ਦੇਖੋ। ਫਿਰ ਤੁਸੀਂ ਆਪ ਜਦੋਂ ਸੈਲਫ ਸਟੱਡੀ ਕਰੋਗੇ, ਗੁਰਬਾਣੀ ਨੂੰ ਪੜ੍ਹੋਗੇ ਨਾ, ਆਪ ਜੀ ਨੂੰ ਗੁਰਬਾਣੀ ਦੇ ਵਿੱਚੋਂ ਸਵਾਲ ਔਰ ਜਵਾਬ ਨਜ਼ਰ ਆਉਣਗੇ। ਜਿਸ ਵਕਤ ਆਪ ਜੀ ਨੂੰ ਗੁਰਬਾਣੀ ਚੋਂ ਸਵਾਲ ਔਰ ਜਵਾਬ ਦੋਨੋਂ ਨਜ਼ਰ ਆਉਣ ਲੱਗ ਗਏ ਨਾ, ਸਮਝੋ ਗੁਰਬਾਣੀ ਹੁਣ ਸਮਝ ਆਉਣ ਲੱਗ ਪਈ ਹੈ। ਹੁਣ ਇਹ ਪੰਕਤੀ ਹੈ, ਦੇਖੋ ਮਹਾਰਾਜ ਜੀ ਨੇ ਕਿਹਾ ਗੁਰ ਕਾ ਸ਼ਬਦ ਮਨ ਵਸਾਏ, ਵੀ ਗੁਰੂ ਦਾ ਸ਼ਬਦ ਮਨ 'ਚ ਵਸੇ ਤੁਹਾਡੇ ਤੇ ਗੁਰੂ ਦੀ ਕਿਰਪਾ ਹੋਏ ਤਾਂ ਵਸ ਸਕਦਾ ਹੈ। ਸਵਾਲ ਹੈ ਇੱਕ ਤਰ੍ਹਾਂ ਦਾ ਵੀ ਗੁਰੂ ਦੀ ਕਿਰਪਾ ਕਿਵੇਂ ਹੋਣੀ ਹੈ, ਕੀ ਐਸਾ ਤਰੀਕਾ, ਕਿਹੜੀ ਵਿਧ ਵਰਤੀ ਜਾਏ ਵੀ ਅਸੀਂ ਤੇ ਬਾਣੀ ਪੜ੍ਹਦੇ ਰਹੇ, ਗੁਰੂ ਘਰ ਆਉਂਦੇ ਰਹੇ, ਸੇਵਾ ਕਰਦੇ ਹਾਂ, ਸੰਗਤ ਕਰਦੇ ਹਾਂ, ਮਹਾਰਾਜ ਨੇ ਹੀ ਸਿਖਾਇਆ। ਹੁਣ ਗੁਰੂ ਦੀ ਕਿਰਪਾ ਵਾਸਤੇ ਕੀ ਉਦਮ ਕਰਨਾ ਪਏਗਾ ਵੀ ਗੁਰੂ ਦੀ ਮਿਹਰਬਾਨ ਹੋ ਜਾਏ ਸਾਡੇ ਤੇ, ਗੁਰੂ ਦੀ ਕਿਰਪਾ ਦ੍ਰਿਸ਼ਟੀ ਹੋ ਜਾਏ ਸਾਡੇ ਤੇ। ਮਹਾਰਾਜ ਇਸੇ ਪੰਕਤੀ ਦੇ ਵਿੱਚ ਕਹਿ ਰਹੇ ਨੇ, ਅਨ ਦਿਨ ਸਦਾ ਰਹੈ ਭੈ ਅੰਦਰ, ਭੈ ਮਾਰ ਭਰਮ ਚੁਕਾਵਣਿਆ। ਇੰਜ ਲੱਗਦਾ ਨਾ ਵੀ ਜਿਵੇਂ ਮਹਾਰਾਜ ਜੀ ਨੇ ਉੱਤਰ ਦਿੱਤਾ, ਜੇ ਮਹਾਰਾਜ ਜੀ ਨੇ ਜਵਾਬ ਦਿੱਤਾ, ਕਿਰਪਾ ਕਿਵੇਂ ਹੋਣੀ ਹੈ।
ਮਨ ਦੀ ਮੈਲ ਕਿਵੇਂ ਲੱਥਣੀ ਹੈ? ਉਹ ਗੁਰੂ ਦਾ ਸ਼ਬਦ ਮਨ ਵਿੱਚ ਕਿਵੇਂ ਆਉਣਾ ਹੈ? ਅਨ ਦਿਨ ਸਦਾ ਰਹੈ ਭੈ ਅੰਦਰ। ਭਾਈ ਦਿਨ ਤੇ ਰਾਤ ਸਦਾ ਭੈ ਦੇ ਅੰਦਰ ਰਹਿ, ਡਰ ਦੇ ਅੰਦਰ ਰਹਿ। ਜਦੋਂ ਅਸੀਂ ਡਰ ਦੇ ਅੰਦਰ, ਭਉ ਦੇ ਅੰਦਰ ਰਵਾਂਗੇ, ਜਿਹਨੂੰ ਮਹਾਰਾਜ ਕਿਹਾ ਭੈ ਮਾਰ ਭਰਮ ਚੁਕਾਵਣਿਆ। ਇੱਥੇ ਭਰਮ ਦਾ ਅਰਥ ਵਿਕਾਰਾਂ ਤੋਂ ਹੈ, ਹੋਰ ਜੋ ਵੀ ਕਰਮ ਅਸੀਂ ਕਰਦੇ ਹਾਂ ਭੁਲੇਖਿਆਂ ਵਾਲੇ, ਭਰਮ ਵਾਲੇ, ਉਹ ਸਾਰੇ ਉਹ ਗੁਰੂ ਦੇ ਭੈ ਵਿੱਚ ਰਹਿ ਕੇ ਹੀ ਦੂਰ ਹੋਣੇ ਨੇ। ਹੁਣ ਦਿਨ ਤੇ ਰਾਤ ਭੈ ਵਿੱਚ ਰਹਿਣਾ ਕੀ ਹੈ? ਜਿਸ ਤਰ੍ਹਾਂ ਅਸੀਂ ਗੁਰੂ ਘਰ ਬੈਠ ਕੇ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝਨੇ ਹਾਂ, ਗੁਰੂ ਦੀ ਮਰਿਆਦਾ ਦਾ ਅਸੀਂ ਕਿੰਨਾ ਖਿਆਲ ਰੱਖਦੇ ਹਾਂ, ਗੁਰੂ ਦੀ ਹਜ਼ੂਰੀ ਵਿੱਚ ਜੋੜੇ ਲਾਹ ਕੇ ਆਉਂਦੇ ਹਾਂ, ਗੁਰੂ ਦੀ ਹਜ਼ੂਰੀ 'ਚ ਜੁਰਾਬਾਂ ਵੀ ਲਾਹ ਕੇ ਆਉਂਦੇ ਹਾਂ, ਮਹਾਰਾਜ ਦੀ ਹਜ਼ੂਰੀ ਸਿਰ ਢੱਕ ਕੇ ਆਉਂਦੇ ਹਾਂ, ਮਹਾਰਾਜ ਦੀ ਹਜ਼ੂਰੀ 'ਚ ਅਸੀਂ ਉੱਚਾ ਨਹੀਂ ਬੋਲਦੇ, ਹਲੀਮੀ ਨਾਲ ਬੋਲਦੇ ਹਾਂ। ਮਹਾਰਾਜ ਦੀ ਹਜ਼ੂਰੀ 'ਚ ਅਸੀਂ ਸਭ ਤੋਂ ਵੱਡੀ ਗੱਲ ਝੂਠ ਨਹੀਂ ਬੋਲਦੇ। ਕੋਈ ਪਾਪੀ ਵੀ ਹੋਏਗਾ, ਮਹਾਪਾਪੀ ਵੀ, ਜਿਹੜਾ ਇਸ ਦਰ ਤੇ ਆ ਕੇ ਵੀ ਕੋਈ ਝੂਠ ਬੋਲੇ ਜਾਂ ਕੁਫਰ ਤੋਲੇ, ਨਹੀਂ ਤੇ ਅਸੀਂ ਸਤਿਕਾਰ ਰੱਖਣੇ ਆ। ਮੈਂ ਬੜੇ ਦੇਖੇ ਨੇ ਵੀ ਗੁਰੂ ਦੀ ਹਜ਼ੂਰੀ 'ਚ ਸੱਚ ਹੀ ਬੋਲਦੇ ਨੇ। ਅੱਜ ਤੱਕ ਵੀ ਜੇ ਕਿਸੇ ਕੋਈ ਦੋ ਧਿਰਾਂ ਨੇ ਫੈਸਲਾ ਕਰਨਾ ਹੋਵੇ ਨਾ, ਬਾਹਰ ਕੋਈ ਗੱਲ ਚੱਲਦੀ ਹੋਵੇ ਤੇ ਇੰਨਾ ਗੁਰੂ ਮਹਾਰਾਜ ਜੀ ਦਾ ਸਤਿਕਾਰ ਹੈ, ਭਉ ਹੈ, ਉਹ ਕਹਿਣਗੇ ਵੀ ਚੱਲੋ ਗੁਰੂ ਦੀ ਹਜ਼ੂਰੀ 'ਚ ਚੱਲੋ, ਉੱਥੇ ਬੈਠ ਕੇ ਫਿਰ ਇਹ ਤੂੰ ਇਹ ਗੱਲ ਆਖ ਦੇ, ਅਸੀਂ ਮੰਨ ਜਾਵਾਂਗੇ ਵੀ ਗੁਰੂ ਦੀ ਹਜ਼ੂਰੀ 'ਚ ਜਿਹੜੀ ਗੱਲ ਹੋਈ ਬੰਦਾ ਝੂਠ ਨਹੀਂ ਬੋਲੇਗਾ। ਭਰੋਸਾ ਇਹ ਬੰਦੇ ਤੇ ਨਹੀਂ ਭਰੋਸਾ, ਇਹ ਗੁਰੂ ਤੇ ਭਰੋਸਾ ਹੈ ਵੀ ਗੁਰੂ ਮਹਾਰਾਜ ਜੀਆਂ ਨੇ ਸਾਨੂੰ ਜੋ ਬਖਸ਼ਿਸ਼ਾਂ ਰਹਿਮਤਾਂ ਦਿੱਤੀਆਂ ਨੇ, ਵੀ ਗੁਰੂ ਦੀ ਹਜ਼ੂਰੀ ਤੇ ਨਹੀਂ ਕੋਈ ਝੂਠ ਬੋਲੇਗਾ, ਗੁਰੂ ਦੀ ਹਜ਼ੂਰੀ 'ਚ ਸੱਚ ਬੋਲੇਗਾ। ਕੋਈ ਮਹਾਪਾਪੀ ਵੀ ਹੋਏਗਾ, ਜਿਹੜਾ ਕੋਈ ਅਭਾਗਾ ਹੋਏਗਾ, ਉਹੀ ਕੋਈ ਪਾਪ ਕਮਾ ਜਾਏ ਕਮਾ ਜਾਏ ਗੁਰੂ ਦੀ ਹਜ਼ੂਰੀ ਦੇ ਵਿੱਚ, ਨਹੀਂ ਤੇ ਸੰਗਤ ਬਹੁਤ ਸਤਿਕਾਰ ਕਰਦੀ ਗੁਰੂ ਮਹਾਰਾਜ ਜੀ ਦਾ। ਜਿਵੇਂ ਅਸੀਂ ਗੁਰੂ ਦੀ ਹਜ਼ੂਰੀ 'ਚ ਸੱਚ ਬੋਲਨੇ ਆ, ਜਿਵੇਂ ਗੁਰੂ ਦੀ ਹਜ਼ੂਰੀ 'ਚ ਮਿੱਠਾ ਬੋਲਨੇ ਆ, ਤੇ ਜਿਵੇਂ ਗੁਰੂ ਦੀ ਹਜ਼ੂਰੀ 'ਚ ਅਸੀਂ ਸਭ ਦੀ ਸੇਵਾ ਕਰਨੇ ਆ, ਕੋਈ ਵੀ ਬੈਠਾ ਹੋਵੇ, ਹੁਣ ਸੰਗਤ ਸਾਰੀ ਇੱਥੇ ਬੈਠੀ ਹੈ, ਸਭ ਨੂੰ ਇੱਕ ਬਰਾਬਰ ਜਾਣਿਆ ਜਾਂਦਾ। ਜੇ ਕੋਈ ਦੇਗ ਵਰਤਣੀ ਹੈ, ਸਭ ਦੇ ਵਿੱਚ ਬਰਾਬਰ ਵਰਤਣੀ ਹੈ। ਕੋਈ ਹੋਰ ਪ੍ਰਸ਼ਾਦ ਵਰਤਣਾ, ਸਭ ਦੇ ਵਿੱਚ ਬਰਾਬਰ ਵਰਤਣਾ ਹੈ, ਸਭ ਦੇ ਵਿੱਚ ਹੀ ਵਰਤਣਾ। ਇਹ ਨਹੀਂ ਕੋਈ ਅਮੀਰ ਹੈ ਉਸ ਨੂੰ ਦਿੱਤਾ ਜਾਏਗਾ, ਕੋਈ ਗਰੀਬ ਹੈ ਉਸ ਨੂੰ ਨਹੀਂ, ਸਭ ਦੇ ਵਿੱਚ ਉਹ ਬਰਾਬਰਤਾ ਹੈ, ਸਮਾਨਤਾ ਹੈ। ਇਹ ਗੁਰੂ ਦਾ ਭਉ ਦੇ ਅੰਦਰ ਹੀ ਅਸੀਂ ਸਾਰਾ ਕੁਝ ਕਰਨੇ ਹਾਂ। ਇਹ ਗੁਰੂ ਦੀ ਦਿੱਤੀ ਮਰਿਆਦਾ ਕਰਕੇ ਹੀ ਅਸੀਂ ਸਾਰਾ ਕੁਝ ਕਰਦੇ ਹਾਂ। ਗੁਰੂ ਸਾਹਿਬ ਨੇ ਡਰ ਦਿੱਤਾ ਸਾਨੂੰ, ਭਉ ਦਿੱਤਾ ਪਿਆਰ ਵਾਲਾ। ਇਹ ਕੋਈ ਡਰ ਐਸਾ ਨਹੀਂ ਵੀ ਮਹਾਰਾਜ ਸਾਨੂੰ ਮਾਰ ਦੇਣਗੇ, ਮਹਾਰਾਜ ਸਾਨੂੰ ਕਰੋਪੀ ਦੇ ਦੇਣਗੇ ਕੋਈ। ਇਹ ਦੂਸਰੇ ਧਰਮਾਂ ਦੇ ਵਿੱਚ ਇਹ ਡਰ ਪਾਇਆ ਗਿਆ ਸੀ, ਸ਼ਨੀ ਦੇਵਤੇ ਨੂੰ ਪੂਜ ਲਓ ਨਹੀਂ ਤੇ ਉਹਦੀ ਕਰੋਪੀ ਆ ਜਾਏਗੀ, ਡਰ ਦੇ ਮਾਰੇ ਲੋਕੀ ਪੂਜਣ ਲੱਗ ਗਏ। ਅਗਨੀ ਦੇਵਤੇ ਨੂੰ ਪੂਜ ਲਓ ਨਹੀਂ ਤੇ ਉਹਦੀ ਕਰੋਪੀ ਆ ਜਾਏਗੀ। ਲక్ష్ਮੀ ਨੂੰ, ਮੈਨੂੰ ਮਾਫ ਕਰਿਓ, ਪੂਜ ਲਓ ਨਹੀਂ ਤੇ ਉਹ ਤੁਹਾਡੇ ਘਰ ਨਹੀਂ ਆਏਗੀ, ਡਰ ਪਾ ਦਿੱਤਾ।
ਡਰ ਦੇ ਮਾਰੇ ਲੋਕੀ ਸਾਰਿਆਂ ਨੂੰ ਪੂਜਣ ਲੱਗ ਗਏ, ਲక్ష్ਮੀ ਵੀ ਪੂਜ ਲਈ, ਸਾਰੇ A to Z ਜਿੰਨੇ ਵੀ ਸਾਰੇ ਪੂਜ ਲਏ। ਮਹਾਰਾਜ ਜੀ ਨੇ ਤੇ ਕੋਈ ਡਰ ਪਾਇਆ ਹੀ ਨਹੀਂ। ਮਹਾਰਾਜ ਦੀ ਬਾਣੀ 'ਚ ਕਿਤੇ ਦਿਖਾ ਦਿਓ ਕੋਈ ਮਹਾਰਾਜ ਨੇ ਆਖਿਆ ਭਾਈ ਤੇਰਾ ਘਰ ਉੱਜੜ ਜਾਏਗਾ ਜੇ ਤੂੰ ਗੁਰੂ ਘਰ ਨਾ ਆਇਆ, ਜੇ ਤੂੰ ਬਾਣੀ ਨਾ ਪੜ੍ਹੀ ਤੇਰਾ ਸਤਿਆਨਾਸ਼ ਹੋ ਜਾਏਗਾ। ਕਿਤੇ ਨਹੀਂ ਮਹਾਰਾਜ ਜੀ ਨੇ ਇਹ ਸ਼ਬਦ ਵਰਤੇ। ਸਗੋਂ ਮਹਾਰਾਜ ਜੀ ਨੇ ਤੇ ਆਖਿਆ ਭਾਈ ਜੇ ਇਸ ਦਰ ਤੇ ਆਉਣਾ ਹੀ ਨਾ, ਇਹ ਦੁਨੀਆ ਨੂੰ ਭੁਲਾ ਕੇ, ਸ਼ੋਹਰਤ ਨੂੰ ਭੁਲਾ ਕੇ, ਆਰਾਮ ਨੂੰ ਭੁਲਾ ਕੇ ਆਈ, ਇਹ ਦਰ ਤੇ ਐਸਾ, ਇੱਥੇ ਤੇ ਲੋਕੀ ਸਿਰ ਤਲੀ ਤੇ ਰੱਖ ਕੇ ਆਉਂਦੇ ਨੇ। ਇੱਥੇ ਤੇ ਪਹਿਲਾਂ ਸਿਰ ਦੇਣਾ ਪੈਂਦਾ ਹੈ। ਇੱਥੇ ਤੇ ਮਹਾਰਾਜ ਜੀ ਕਹਿੰਦੇ ਨੇ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਜੇ ਦਰ ਤੇ ਆਉਣਾ। ਮਹਾਰਾਜ ਪਹਿਲਾਂ ਹੀ ਸੁਚੇਤ ਕਰ ਦਿੰਦੇ ਨੇ, ਪਹਿਲਾਂ ਹੀ ਸਤਿਗੁਰੂ ਮਹਾਰਾਜ ਜੀ ਨੇ ਚੇਤਾਰੇ ਸੀ ਭਉ ਦੇ ਵਿੱਚ, ਭਰਮ ਦੇ ਵਿੱਚ ਰਹਿਣਾ। ਮੈਂ ਬੇਨਤੀ ਕਰ ਰਿਹਾ ਸੀ, ਜਦੋਂ ਜਿਵੇਂ ਅਸੀਂ ਗੁਰੂ ਘਰ ਦੇ ਵਿੱਚ ਭਉ 'ਚ ਰਹਿੰਦੇ ਹਾਂ ਨਾ, ਇਵੇਂ ਹੀ ਬਾਹਰ ਦੁਨੀਆ 'ਚ ਵੀ ਰਹਿਣਾ ਹੁੰਦਾ। ਉੱਥੇ ਨਹੀਂ ਅਸੀਂ ਰਹਿੰਦੇ, ਮੈਨੂੰ ਮਾਫ ਕਰਿਓ, ਬਾਹਰ ਦੁਨੀਆ ਦੇ ਵਿੱਚ ਨਹੀਂ ਰਹਿੰਦੇ। ਦੁਨੀਆ 'ਚ ਸਾਨੂੰ ਗੁਰੂ ਦਾ ਭਉ ਘਟ ਜਾਂਦਾ ਹੈ। ਸਾਨੂੰ ਬਾਹਰ ਹੁੰਦਾ ਵੀ ਗੁਰੂ ਘਰ ਦੇ ਵਿੱਚ ਹੀ ਗੁਰੂ ਮਹਾਰਾਜ ਜੀ ਕੋਲ ਅਸੀਂ ਸੱਚੇ ਸੁੱਚੇ ਬਣ ਕੇ ਰਹਿਣਾ, ਵਾਹਿਗੁਰੂ ਵਾਹਿਗੁਰੂ ਕਰਨਾ ਜਾਂ ਜੋ ਵੀ। ਬਾਹਰ ਸਾਨੂੰ ਹੁੰਦਾ ਵੀ ਨਹੀਂ, ਬਾਹਰ ਤਾਂ ਜੋ ਮਰਜ਼ੀ ਅਸੀਂ ਕਰੀਏ। ਬਾਹਰ ਅਸੀਂ ਕੀ ਧੋਖਾਧੜੀ ਵੀ ਕਰਦੇ ਹਾਂ, ਲੜਾਈ ਝਗੜਾ ਵੀ ਕਰਦੇ ਹਾਂ, ਗੁੱਸਾ, ਬੇਈਮਾਨੀ, ਈਰਖਾ, ਦਵੈਸ਼, ਕਿੰਨਾ ਕੁਝ ਇਨਸਾਨ ਕਰਦਾ ਹੈ। ਐਵੇਂ ਇੱਕ ਨੌਜਵਾਨ ਜਿਹੜਾ ਸਿੱਖ ਸੀ, ਆਪ ਜੀ ਨੇ ਸਾਖੀ ਪਹਿਲਾਂ ਵੀ ਸਰਵਣ ਕੀਤੀ ਹੈ। ਇਹ ਸਮਝਣਾ ਵੀ ਸਦਾ ਭੈ ਵਿੱਚ ਕਿਵੇਂ ਰਹਿਣਾ। ਸਦਾ ਜਦੋਂ ਅਸੀਂ ਭੈ 'ਚ ਰਵਾਂਗੇ। ਹੁਣ ਦੇਖੋ ਸਾਧ ਸੰਗਤ, ਇਹ ਕੜਾ ਪਾਇਆ ਆਪਾਂ ਸਾਰਿਆਂ ਨੇ ਪਾਇਆ ਕੜਾ। ਕੜਾ ਕਿਸ ਗੱਲ ਦਾ ਪ੍ਰਤੀਕ ਹੈ ਆਪ ਸਭ ਜਾਣਦੇ ਹੋ। ਜਿਸ ਵਕਤ ਗੁਰੂ ਮਹਾਰਾਜ ਜੀਆਂ ਨੇ ਇਹ ਕੜਾ ਪਹਿਨਾਇਆ, ਇਹ ਪੰਜ ਕਕਾਰਾਂ ਵਿੱਚ ਸ਼ਾਮਲ ਕੀਤਾ, ਤੇ ਸਿੱਖ ਨੇ ਪੁੱਛਿਆ ਸੀ ਮਹਾਰਾਜ ਜੀ ਇਹਦਾ ਕੀ ਭਾਵ ਹੈ, ਇਹਦਾ ਕੀ ਮਤਲਬ ਹੈ? ਵੀ ਇਹ ਜਿਹੜਾ ਕੜਾ ਬਣਿਆ ਨਾ, ਐਵੇਂ ਦੀਆਂ ਹੱਥ ਕੜੀਆਂ ਹੁੰਦੀਆਂ ਨੇ ਜਿਹੜੀਆਂ ਦੋਵਾਂ ਹੱਥਾਂ ਨੂੰ ਪਾਈਆਂ ਜਾਂਦੀਆਂ ਨੇ ਤੇ ਦੋਵੇਂ ਹੱਥ ਬੰਦ ਹੋ ਜਾਂਦੇ ਨੇ। ਉਹ ਬੰਦਾ ਫਿਰ ਕੋਈ ਗਲਤ ਕੰਮ ਨਹੀਂ ਕਰ ਸਕਦਾ। ਹੱਥ ਕੜੀ ਉਹਨੂੰ ਪਾਈ ਜਾਂਦੀ ਹੈ ਜਿਹੜਾ ਕੋਈ ਗਲਤ ਕੰਮ ਕਰਦਾ ਜਾਂ ਕੋਈ ਕਿਸ ਤਰ੍ਹਾਂ ਦਾ, ਉਹਨੂੰ ਬੰਨ੍ਹ ਦਿੰਦੇ ਨੇ ਭਾਈ ਹੁਣ ਇਹ ਕੋਈ ਭੱਜ ਨੱਠ ਨਾ ਸਕੇ, ਕੋਈ ਚੋਰੀ ਚਕਾਰੀ ਨਾ ਕਰ ਸਕੇ, ਇਹਨੂੰ ਨਰੜ ਦਿਓ, ਇਹਨੂੰ ਹੱਥ ਕੜੀਆਂ ਲਾ ਦਿਓ। ਮਹਾਰਾਜ ਜੀ ਨੇ ਇਹ ਸਾਨੂੰ ਪਿਆਰ ਦੀ, ਗੁਰੂ ਦੇ ਡਰ ਦੀ, ਭਉ ਦੀ ਇੱਕ ਹੱਥਕੜੀ ਲਾਈ ਹੈ ਵੀ ਜਿਸ ਸਿੱਖ ਦੇ ਵਿੱਚ ਹੱਥ ਵਿੱਚ ਕੜਾ ਹੈ ਨਾ, ਉਹ ਕਦੇ ਗਲਤ ਕਰਮ ਨਹੀਂ ਕਰੇਗਾ, ਉਹ ਕਦੇ ਵੀ ਗੁਰੂ ਦੀ ਮਰਿਆਦਾ ਤੋਂ ਉਲਟ ਕੰਮ ਨਹੀਂ ਕਰੇਗਾ, ਕਦੇ ਵਿਕਾਰਾਂ 'ਚ ਨਹੀਂ ਪਏਗਾ, ਕਦੇ ਭਰਮ ਭੁਲੇਖਿਆਂ 'ਚ ਨਹੀਂ ਪਏਗਾ। ਜੇ ਜਾਏਗਾ ਨਾ, ਹੱਥ ਅੱਗੇ ਵਧੇਗਾ ਤੇ ਗੁਰੂ ਦਾ ਕੜਾ ਉਸ ਨੂੰ ਯਾਦ ਦਿਵਾ ਦੇਗਾ ਵੀ ਇਹ ਗੁਰੂ ਸਾਹਿਬ ਨੇ ਦਿੱਤਾ ਭੈੜੇ ਕਰਮਾਂ ਤੋਂ ਹੱਥ ਉੱਧਰ ਜਾਣ ਤੋਂ ਰੁਕਣ ਵਾਸਤੇ।
ਤੇ ਸਾਧ ਸੰਗਤ ਜੀ, ਇਹ ਕਦੋਂ ਹੋਏਗਾ? ਜਦੋਂ ਸਾਡੇ ਅੰਦਰ ਭਉ ਹੋਏਗਾ। ਜੇ ਭਉ ਨਹੀਂ ਹੈ ਫਿਰ ਤੇ ਦੁਨੀਆ ਸਾਧ ਸੰਗਤ ਜੀ ਕੜੇ ਦੀ ਗੱਲ ਛੱਡੋ, ਮੈਨੂੰ ਮਾਫ ਕਰ ਦਿਓ, ਕਿਰਪਾਨਾਂ ਪਾ ਕੇ ਵੀ ਗਲਤ ਕੰਮ ਕਰੀ ਆਉਂਦੇ, ਪੱਗਾਂ ਬੰਨ੍ਹ ਕੇ ਵੀ ਗਲਤ ਕੰਮ ਕਰੀ ਆਉਂਦੇ ਹਨ। ਜਿਨ੍ਹਾਂ ਦੇ ਅੰਦਰ ਭਉ ਨਹੀਂ ਹੈ ਤੇ ਜਿਨ੍ਹਾਂ ਦੇ ਅੰਦਰ ਭਉ ਹੈ, ਉਹੀ ਇਹਨਾਂ ਚੀਜ਼ਾਂ ਦਾ ਸਤਿਕਾਰ ਰੱਖ ਪਾਉਂਦੇ ਨੇ, ਉਹੀ ਇਹਨਾਂ ਚੀਜ਼ਾਂ ਦੇ ਸਤਿਕਾਰ ਦੀ ਗੱਲ ਕਰ ਪਾਉਂਦੇ ਨੇ ਜਿਨ੍ਹਾਂ ਦੇ ਅੰਦਰ ਭਉ ਹੈ ਗੁਰੂ ਦਾ। ਉਹ ਨੌਜਵਾਨ ਸਿੱਖ ਵਿਚਰ ਰਿਹਾ ਹੈ ਤੇ ਗਲਤ ਸੰਗਤ ਦੇ ਵਿੱਚ ਪੈਣ ਕਰਕੇ ਉਸ ਨੂੰ ਨੌਜਵਾਨਾਂ ਨੇ ਭਰਮਾ ਦਿੱਤਾ, ਭਟਕਾ ਦਿੱਤਾ ਵੀ ਤੂੰ ਕੀ ਗੁਰੂ ਦੇ ਦਰ ਤੇ ਸੇਵਾ ਕਰਦਾ ਰਹਿੰਦਾ ਸਾਰਾ ਦਿਨ, ਤੂੰ ਚੱਲ ਰਾਤ ਨੂੰ ਅੱਜ ਸਾਡੇ ਨਾਲ, ਤੈਨੂੰ ਦੁਨੀਆ ਦੇ ਰੰਗ ਦਿਖਾ ਕੇ ਲਿਆਉਣੇ ਆ। ਉਹਨੇ ਮਨਾ ਕੀਤਾ, ਕਈ ਦਿਨ ਟਾਲਦਾ ਰਿਹਾ, ਭਉ 'ਚ ਸੀ, ਪਰ ਸੰਗਤ ਪ੍ਰਭਾਵ ਪਾ ਜਾਂਦੀ ਹੈ ਸਾਧ ਸੰਗਤ ਦੀ। ਭਾਵੇਂ ਅਸੀਂ ਆਖੀਏ ਨਾ ਅਸੀਂ ਕੋਈ ਏਡੇ ਵੱਡੇ ਕੋਈ ਉਹ ਨਹੀਂ ਬਣ ਜਾਂਦੇ, ਉਹ ਤੇ ਗੁਰੂ ਹੀ ਸਨ ਜਿਹੜੇ ਗਲਤ ਸੰਗਤ ਵਿੱਚ ਜਾ ਕੇ, ਚਿੱਕੜ ਦੇ ਵਿੱਚ ਜਾ ਕੇ, ਮੈਲੇ ਥਾਵਾਂ ਤੇ ਜਾ ਕੇ, ਠੱਗਾਂ ਦੇ ਪਿੰਡ ਵਿੱਚ ਜਾ ਕੇ ਵੀ ਉਹਨਾਂ ਨੂੰ ਪ੍ਰਵਿਰਤ ਕਰ ਲੈਂਦੇ ਸਨ। ਉਹ ਤੇ ਗੁਰੂ ਨਾਨਕ ਸਾਹਿਬ ਜੀ ਸਨ ਜਿਹੜੇ ਸੁਮੇਰ ਪਰਬਤ ਤੇ ਚੜ੍ਹ ਕੇ ਇਕੱਲੇ ਗੁਰੂ ਨਾਨਕ ਸਾਹਿਬ ਜਾ ਕੇ ਹਜ਼ਾਰਾਂ ਸਿੱਧਾਂ ਨੂੰ ਗੁਰੂ ਮਹਾਰਾਜ ਜੀ ਨੇ ਆਪਣੇ ਵੱਲ ਸ਼ਾਮਲ ਕਰ ਲਿਆ ਤੇ ਥੱਲੇ ਲਾਏ। ਤੇ ਸਿੱਧ ਕਹਿੰਦੇ ਸਨ ਅਸੀਂ ਇਕੱਲੇ ਬਾਲਕ ਨੂੰ ਆਪਣੇ ਧਰਮ 'ਚ ਲਿਆਉਣਾ। ਗੁਰੂ ਮਹਾਰਾਜ ਜੀ ਕਹਿੰਦੇ ਸਨ ਵੀ ਇਹਨਾਂ ਨੂੰ ਸਹੀ ਮਾਰਗ, ਸਹੀ ਰਸਤਾ ਦਿਖਾਉਣਾ। ਉਹ ਭਰਮ 'ਚ ਪੈ ਗਿਆ, ਸੰਗਤ ਦਾ ਅਸਰ ਹੋ ਗਿਆ, ਚਲਿਆ ਗਿਆ ਰਾਤ ਨੂੰ ਇਕੱਲਾ ਹੀ। ਤੇ ਜਦੋਂ ਉਹ ਵੇਸ਼ਵਾ ਦੇ ਦਰ ਤੇ ਪਹੁੰਚਦਾ ਨਾ, ਅੰਦਰ ਜਾਣ ਲੱਗਦਾ, ਉਹਨੂੰ ਗੁਰੂ ਮਹਾਰਾਜ ਅੱਗੇ ਪ੍ਰਤੱਖ ਖੜੇ ਦਿਖਾਈ ਦਿੰਦੇ, ਪਿੱਛੇ ਲੁਕ ਜਾਂਦਾ, ਅੱਗੇ ਨਹੀਂ ਵੱਧ ਪਾਉਂਦਾ। ਕਹਿੰਦਾ ਵੀ ਗੁਰੂ ਸਾਹਿਬ ਇੱਥੇ ਕਿਵੇਂ? ਕਾਫੀ ਸਮਾਂ ਉਡੀਕਦਾ ਰਹਿੰਦਾ ਵੀ ਮਹਾਰਾਜ ਪਰਾਂ ਹੋ ਜਾਣਗੇ ਤੇ ਫਿਰ ਮੈਂ ਜਾਵਾਂਗਾ। ਉਹ ਅੰਮ੍ਰਿਤ ਵੇਲਾ ਹੋਣ ਵਾਲਾ ਹੋ ਜਾਂਦਾ, ਉੱਥੇ ਹੀ ਮਹਾਰਾਜ ਖੜੇ ਰਹਿੰਦੇ ਨੇ। ਉਹ ਵਾਪਸ ਪਰਤੇ ਆਉਂਦਾ, ਵਾਪਸ ਆ ਕੇ ਦੇਖਦਾ ਮਹਾਰਾਜ ਤੇ ਆਪਣਾ ਇਸ਼ਨਾਨ ਪਾਣੀ ਕਰਕੇ ਅੰਮ੍ਰਿਤ ਵੇਲੇ ਦੀ ਬੰਦਗੀ 'ਚ ਜੁੜੇ ਹੋਏ ਨੇ। ਕਹਿੰਦਾ ਮੇਰਾ ਭੁਲੇਖਾ ਲੱਗ ਗਿਆ। ਅਗਲੇ ਦਿਨ ਫਿਰ ਐਵੇਂ ਹੀ ਜਾਂਦਾ, ਜਦੋਂ ਜਾਣ ਲੱਗਦਾ ਅੰਦਰ ਦੇਖਦਾ ਦੂਰੋਂ ਵੀ ਮਹਾਰਾਜ ਫਿਰ ਉਸੇ ਥਾਂ ਖੜੇ, ਫਿਰ ਲੁਕ ਜਾਂਦਾ, ਫਿਰ ਉਡੀਕ ਕਰਦਾ, ਫਿਰ ਉਵੇਂ ਹੀ ਤਿੰਨ ਦਿਨ ਇਸ ਤਰ੍ਹਾਂ ਲਗਾਤਾਰ ਹੋਇਆ। ਆ ਕੇ ਦੇਖਦਾ ਮਹਾਰਾਜ ਆਪਣੇ ਜਾਂ ਅੰਮ੍ਰਿਤ ਵੇਲੇ ਉੱਠੇ ਹੁੰਦੇ ਨੇ ਜਾਂ ਉਸ ਤੋਂ ਪਹਿਲਾਂ ਵਾਪਸ ਪਰਤਦਾ ਤੇ ਮਹਾਰਾਜ ਵਿਸ਼ਰਾਮ ਕਰ ਰਹੇ ਹੁੰਦੇ ਨੇ, ਬਾਹਰ ਸਿੰਘ ਪਹਿਰੇ ਤੇ ਹੁੰਦੇ ਨੇ। ਤੇ ਜਦੋਂ ਅੱਗੇ ਦਰ ਤੇ ਜਾਂਦਾ ਮਹਾਰਾਜ ਖੜੇ ਦਿਖਦੇ ਨੇ। ਅਸਲ ਦੇ ਵਿੱਚ ਸਾਧ ਸੰਗਤ ਜੀ ਉਹ ਮਹਾਰਾਜ ਤਾਂ ਖੜੇ ਹੈਗੇ ਹੀ ਹੈਗੇ ਸਨ, ਪਰ ਅਸਲ ਦੇ ਵਿੱਚ ਉਹ ਮਹਾਰਾਜ ਕਿਉਂ ਖੜੇ ਸਨ? ਕਿਉਂਕਿ ਉਸ ਸਿੱਖ ਦਾ ਇੱਕ ਤੇ ਭਉ ਸੀ ਮਨ 'ਚ ਔਰ ਇੱਕ ਜਪ ਤਪ ਬੰਦਗੀ ਸੀ ਜਿਹੜੀ ਉਸ ਨੂੰ ਭਉ ਭੈੜੇ ਕਰਮ ਕਰਨ ਤੋਂ ਰੋਕ ਰਹੀ ਸੀ। ਗੁਰੂ ਸਾਹਿਬ ਪ੍ਰਤੱਖ ਆ ਕੇ ਰੋਕ ਰਹੇ ਸਨ। ਜਾਂ ਤੇ ਸਾਡੀ ਸਾਧ ਸੰਗਤ ਜੀ ਬੰਦਗੀ ਇੰਨੀ ਉੱਚੀ ਹੋ ਜਾਏ, ਸਿਮਰਨ ਇੰਨਾ ਉੱਚਾ ਹੋਏ, ਬਾਣੀ ਇੰਨੀ ਪੜ੍ਹ ਲਈਏ ਵੀ ਅਸੀਂ ਜੇ ਕਿਤੇ ਐਸਾ ਕਰਮ ਵੱਲ ਵੱਧ ਵੀ ਜਾਈਏ ਭੁੱਲ ਭੁਲੇਖੇ, ਮਹਾਰਾਜ ਆਪ ਸਾਨੂੰ ਵਰਜ ਲੈਣ, ਮਹਾਰਾਜ ਆਪ ਸਾਨੂੰ ਰੋਕ ਲੈਣ।
ਤੇ ਇਸ ਕਰਕੇ ਬਾਣੀ ਬੰਦਗੀ ਪੜ੍ਹਨਾ, ਸਿਮਰਨ ਕਰਨਾ, ਜਪ ਤਪ ਕਰਨਾ ਬੜਾ ਜ਼ਰੂਰੀ ਹੈ। ਇਸੇ ਕਰਕੇ ਮਹਾਰਾਜ ਜੀ ਨੇ ਇਸ ਪੰਕਤੀ ਵਿੱਚ ਵੀ ਕਿਹਾ ਵੀ ਦਿਨ ਅਤੇ ਰਾਤ ਅਸੀਂ ਭਉ ਵਿੱਚ, ਭਰਮ ਦੇ ਵਿੱਚ ਰਹਿਣਾ ਹੈ। ਉਹ ਕਿਵੇਂ ਰਿਹਾ ਜਾ ਸਕਦਾ ਹੈ? ਉਹ ਇਸੇ ਤਰੀਕੇ ਨਾਲ ਰਿਹਾ ਜਾ ਸਕਦਾ ਹੈ ਜਦੋਂ ਅਸੀਂ ਬਾਹਰ ਦੁਨੀਆ 'ਚ ਵਿਚਰੀਏ, ਸਾਡੇ ਮਨ 'ਚ ਭਉ ਹੋਵੇ ਵੀ ਮੇਰਾ ਗੁਰੂ ਮੈਨੂੰ ਦੇਖ ਰਿਹਾ, ਮੈਂ ਬੰਦੇ ਨਾਲ ਕਿਉਂ ਬੇਈਮਾਨੀ ਕਰਾਂ। ਹੋਰ ਵੀ ਅੱਗੇ ਮਹਾਰਾਜ ਬਖਸ਼ਿਸ਼ ਕਰ ਰਹੇ ਨੇ, ਭਰਮ ਚੁਕਾਇਆ ਸਦਾ ਸੁਖ ਪਾਇਆ। ਜਦੋਂ ਇਹ ਭਰਮ ਚੁਕਾਇਆ ਚੁਕਾਇਆ ਗਿਆ ਨਾ, ਦੂਰ ਹੋ ਗਿਆ, ਫਿਰ ਸੁੱਖ ਕਿਹੜਾ ਮਿਲਣਾ? ਜਿਹੜਾ ਸਦਾ ਰਹਿੰਦਾ। ਸਾਡੇ ਧੀਆਂ ਪੁੱਤ ਦੇ ਵਿਆਹ ਹੁੰਦੇ ਨੇ, ਸਾਨੂੰ ਹਫਤਾ ਦਸ ਦਿਨ ਚਾਅ ਹੁੰਦਾ, ਮਾਫ ਕਰਿਓ ਸੱਚਾਈ ਹੈ, ਮਹੀਨਾ ਹੋ ਜਾਏਗਾ ਚਾਅ, ਉਦੋਂ ਬਾਅਦ ਉਹ ਚਾਅ ਨਾਰਮਲ ਹੋ ਜਾਂਦਾ, ਜੀ ਜੀਆਂ 'ਚ ਰਚ ਜਾਂਦੇ ਨੇ, ਸਭ ਨਾਰਮਲ ਹੋ ਜਾਂਦਾ, ਉਵੇਂ ਹੀ ਖਾਣਾ ਪੀਣਾ, ਉਵੇਂ ਹੀ ਉੱਠਣਾ ਸੌਣਾ, ਚਾਰ ਦਿਨ ਦਸ ਦਿਨ ਚਾਰ ਰੰਗ ਤਮਾਸ਼ੇ ਢੋਲ ਟਮੱਕੇ, ਬਾਅਦ 'ਚ ਫਿਰ ਉਵੇਂ ਹੀ। ਬਾਅਦ ਵਿੱਚ ਹੋ ਸਕਦਾ ਕਈ ਵਾਰੀ ਕਲੇਸ਼ ਵੀ ਪੈ ਜਾਂਦਾ, ਕੋਈ ਲੜਾਈ ਝਗੜਾ ਵੀ ਹੋ ਜਾਂਦਾ, ਜਿਹਦੇ ਚਾਅ ਹੋਏ, ਜਿਹਦੇ ਨੱਚੇ ਗਾਏ, ਉਹਦਾ ਕੰਮ ਦੂਜਾ ਉਲਟ ਵੀ ਹੋ ਜਾਂਦਾ। ਨੌਕਰੀ, ਧਨ, ਦੌਲਤ, ਜ਼ਮੀਨ, ਜਾਇਦਾਦ, ਗੱਡੀਆਂ, ਕਾਰਾਂ, ਕੋਠੀਆਂ, ਥੋੜੇ ਦਿਨ ਦਾ ਚਾਅ ਹੈ, ਥੋੜੇ ਦਿਨ ਦਾ ਸੁੱਖ ਹੈ। ਸਤਿਗੁਰੂ ਜੀ ਕਹਿੰਦੇ ਇੱਧਰ ਆਓ, ਬਾਣੀ ਪੜ੍ਹੋ, ਤੁਹਾਨੂੰ ਐਸਾ ਸੁੱਖ ਦਿਆਂਗੇ ਜਿਹੜਾ ਕਦੇ ਜਾਏਗਾ ਹੀ ਨਹੀਂ। ਸਾਧ ਸੰਗਤ ਜੀ, ਇਹ ਆਨੰਦ, ਇਹ ਸੁੱਖ ਐਸਾ ਹੈ, ਇਹ ਤੇ ਚਰਖੜੀਆਂ ਤੇ ਚੜ੍ਹ ਕੇ ਵੀ ਕਹਿੰਦੇ ਨੇ ਆਨੰਦ ਆ ਰਿਹਾ ਹੈ। ਇਹ ਕੈਸਾ ਆਨੰਦ ਹੋਏਗਾ? ਗੁਰੂ ਸਾਹਿਬ ਜੀ ਨੇ ਆਨੰਦ ਸਾਹਿਬ ਦੀ ਬਾਣੀ ਦਿੱਤੀ ਹੈ। ਇੱਕ ਹਿੰਦੂ ਵੀਰ ਨੇ ਕਿਹਾ, ਕਹਿੰਦੇ ਤੁਹਾਡੇ ਗੁਰੂ ਸਾਹਿਬ ਬੜੇ ਕਮਾਲ ਦੇ ਨੇ, ਜਦੋਂ ਤੁਹਾਡੇ ਘਰ ਬੱਚੇ ਦਾ ਜਨਮ ਹੋਏ ਤੁਸੀਂ ਕਹਿੰਦੇ ਹੋ, ਤੁਹਾਡੀ ਬਾਣੀ ਕਹਿੰਦੀ ਹੈ, ਤੁਹਾਡਾ ਗੁਰੂ ਕਹਿੰਦਾ ਹੈ, ਤੁਹਾਡੇ ਪੜ੍ਹਦੇ, ਆਪਾਂ ਪੜ੍ਹਦੇ ਹੀ ਹਾਂ, ਆਨੰਦ ਸਾਹਿਬ ਤੇ ਪੜ੍ਹਨਾ ਹੀ ਹੁੰਦਾ ਹੈ ਦੇਗ ਦੇ ਵਾਸਤੇ। ਕਹਿੰਦੇ ਤੁਸੀਂ ਪੜ੍ਹਦੇ ਹੋ ਆਨੰਦ ਭਇਆ ਮੇਰੀ ਮਾਏ, ਜਦੋਂ ਵਿਆਹ ਹੁੰਦਾ ਉਦੋਂ ਵੀ ਪੜ੍ਹਦੇ ਹੋ ਆਨੰਦ ਭਇਆ ਮੇਰੀ ਮਾਏ, ਤੇ ਕਹਿੰਦੇ ਜਦੋਂ ਕੋਈ ਚੜ੍ਹਾਈ ਕਰ ਜਾਂਦਾ ਉਦੋਂ ਵੀ ਤੁਸੀਂ ਪੜ੍ਹਦੇ ਹੋ ਆਨੰਦ ਭਇਆ ਮੇਰੀ ਮਾਏ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਪੜ੍ਹਦੇ ਆ ਨਾ, ਚਾਹੇ ਕੋਈ ਚੜ੍ਹਾਈ ਕਰ ਜਾਏ, ਚਾਹੇ ਜਵਾਨ ਹੋਏ, ਬਜ਼ੁਰਗ ਹੋਏ, ਬੱਚਾ ਹੋਏ, ਕਿਸੇ ਵੀ ਉਮਰ ਦਾ ਹੋਏ, ਅਸੀਂ ਪੜ੍ਹਨਾ ਹੀ ਪੜ੍ਹਨਾ, ਆਨੰਦ ਭਇਆ ਮੇਰੀ ਮਾਏ, ਅਸੀਂ ਪੜ੍ਹਨਾ ਹੀ। ਇੱਥੇ ਮਰਿਆਦਾ ਹੈ, ਇਹ ਗੁਰੂ ਸਾਹਿਬ ਜੀ ਦੀ ਦਿੱਤੀ ਹੋਈ ਬਖਸ਼ਿਸ਼ ਹੈ। ਦੇਗ ਵਰਤਣੀ ਹੈ ਮਿੱਠਾ, ਕਹਿੰਦੇ ਸਾਡੇ ਤੇ ਮਿੱਠਾ ਵਰਤਦੇ ਨਹੀਂ ਜਦੋਂ ਕੋਈ ਚੜ੍ਹਾਈ ਕਰ ਜੇ, ਦੇਗ ਹੈ ਗੁਰੂ ਦੀ, ਇਹ ਚਾਹੇ ਕੋਈ ਜਨਮ ਹੋਇਆ ਤਾਂ ਵੀ ਦੇਗ ਵਰਤੇਗੀ, ਜੇ ਕੋਈ ਚੜ੍ਹਾਈ ਕਰ ਗਿਆ ਤਾਂ ਵੀ ਦੇਗ ਵਰਤੇਗੀ। ਮਹਾਰਾਜ ਨੇ ਬਰਾਬਰ ਰੱਖਿਆ ਸਾਰਾ ਕੁਛ। ਇਹ ਸਾਡੀ ਸੁਰਤ ਨੂੰ ਮਹਾਰਾਜ ਨੇ ਇੰਨਾ ਉੱਚਾ ਚੁੱਕਿਆ ਕਿ ਦੁੱਖ ਸਾਡੇ ਕੋਈ ਨੇੜੇ ਹੀ ਨਹੀਂ ਆ ਸਕਦਾ। ਜੇ ਸਾਡੇ ਮਨੋਦਸ਼ਾ ਅਸੀਂ ਉੱਚੀ ਚੁੱਕ ਲਈਏ ਨਾ, ਗੁਰਬਾਣੀ ਜੋ ਸਮਝਾ ਰਹੀ ਉੱਥੋਂ ਤੱਕ ਲੈ ਜਾਈਏ, ਸਾਡੀ ਜ਼ਿੰਦਗੀ 'ਚ ਦੁੱਖ ਕੋਈ ਰਹਿਣਗੇ ਨਹੀਂ।
ਸਾਨੂੰ ਇਹ ਲੱਗਦਾ ਹੈ ਕਈ ਵਾਰੀ ਨਾ ਸਾਡੀ ਮੱਤ ਬੜੀ ਛੋਟੀ ਜੀ ਹੈ, ਬੜੀ ਨੀਵੀਂ ਹੈ, ਬੜੀ ਸੋਚ ਸਾਡੀ ਛੋਟੀ ਹੈ। ਅਸੀਂ ਕਹਿੰਦੇ ਆ ਵੀ ਗੁਰੂ ਦੇ ਸਿੱਖ ਇੰਨੀ ਬਾਣੀ ਪੜ੍ਹਦੇ ਸਨ, ਉਹਨਾਂ ਦੇ ਬੰਦ-ਬੰਦ ਕੱਟੇ ਗਏ। ਉਹ ਸਾਡੀ ਸੋਚ ਹੈ ਸਾਧ ਸੰਗਤ, ਸਾਨੂੰ ਲੱਗਦਾ ਹੈ ਵੀ ਉਹਨਾਂ ਨੇ ਦੁੱਖ ਮਿਲੇ। ਉਹਨਾਂ ਵਾਸਤੇ ਤੇ ਇਹ ਚਾਅ ਦਾ ਸਮਾਂ ਸੀ। ਉਹਨਾਂ ਨੂੰ ਪੁੱਛੋ, ਉਹਨਾਂ ਦਾ ਇਤਿਹਾਸ ਪੜ੍ਹੋ, ਉਹਨਾਂ ਦੀ ਕਿਤਾਬਾਂ ਪੜ੍ਹੋ, ਉਹਨੇ ਕਿਵੇਂ ਉਹਨਾਂ ਨੇ ਕਿਵੇਂ ਜ਼ਾਲਮਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕੀਤੀ। ਜਦੋਂ ਪੁੱਛਦੇ ਸਨ ਕਿ ਤੁਹਾਨੂੰ ਸਾਡੇ ਵੱਲੋਂ ਜ਼ਮੀਨਾਂ ਦਿੱਤੀਆਂ ਜਾਂਦੀਆਂ, ਜਾਇਦਾਦਾਂ ਦਿੱਤੀਆਂ ਜਾਂਦੀਆਂ, ਰਾਜਕੁਮਾਰੀ ਨਾਲ ਤੁਹਾਡੇ ਵਿਆਹ ਕਰਾ ਦਿੰਦੇ ਆ, ਤੁਸੀਂ ਸਾਡੇ ਧਰਮ ਦੇ ਵਿੱਚ ਆ ਜਾਓ, ਸਿੱਖੀ ਛੱਡ ਦਿਓ। ਤੇ ਉਹਨਾਂ ਦਾ ਇੱਕੋ ਇੱਕ ਜਵਾਬ ਹੁੰਦਾ ਸੀ ਕਿ ਅਸੀਂ ਸਿੱਖੀ ਨਹੀਂ ਛੱਡਣੀ, ਤੁਸੀਂ ਜੋ ਕਰਨਾ ਕਰ ਲਓ। ਤੇ ਜਦੋਂ ਬਾਰ-ਬਾਰ ਗੱਲਾਂ ਕਰਦੇ ਸਨ ਤਾਂ ਅੱਗੋਂ ਸਿੱਖ ਹੱਸਦੇ ਸਨ, ਉਹ ਕੀ ਗੱਲਾਂ 'ਚ ਤੁਸੀਂ ਸਮਾਂ ਖਰਾਬ ਕਰਦੇ ਹੋ, ਸਾਨੂੰ ਸ਼ਹੀਦ ਕਰੋ, ਸਾਨੂੰ ਗੁਰੂ ਦੇ ਚਰਨਾਂ 'ਚ ਛੇਤੀ ਪਹੁੰਚਾਓ, ਸਾਨੂੰ ਚਾਅ ਹੈ ਗੁਰੂ ਤੋਂ ਸ਼ਹੀਦ ਹੋਣ ਦਾ, ਕੁਰਬਾਨ ਹੋਣ ਦਾ। ਉਹਨਾਂ ਨੂੰ ਇਹ ਚਾਅ 'ਚ ਸੀ, ਉਹਦੀ ਅਵਸਥਾ ਬੜੀ ਉੱਚੀ ਸੀ, ਸੁੱਚੀ ਸੀ, ਵੱਡੀ ਸੀ। ਮਹਾਰਾਜ ਕਹਿੰਦੇ ਜਦੋਂ ਇਹ ਭਰਮ ਦੂਰ ਹੁੰਦਾ ਫਿਰ ਸਦਾ ਸੁੱਖ ਆ ਜਾਂਦਾ ਜ਼ਿੰਦਗੀ 'ਚ। ਫਿਰ ਬਿਮਾਰੀ ਆਏ ਬੰਦਾ ਸੁਖੀ ਵੀ ਰਹਿੰਦਾ, ਠੋਕਰ ਲੱਗੇ ਸੁਖੀ ਰਹਿੰਦਾ, ਨੁਕਸਾਨ ਹੋ ਜਾਏ ਸੁਖੀ ਵੀ ਰਹਿੰਦਾ। ਬੜਾ ਵੱਡਾ ਆਨੰਦ ਹੈ। ਗੁਰ ਪ੍ਰਸਾਦ ਪਰਮ ਪਦ ਪਾਇਆ, ਇਹ ਪਰਮ ਪਦ ਹੈ, ਇਹ ਗੁਰੂ ਦੀ ਕਿਰਪਾ ਦੇ ਨਾਲ ਇਹ ਅਵਸਥਾ ਹੈ ਇੱਕ ਪਰਮ ਪਦ ਦੀ, ਜੋ ਗੁਰੂ ਦੀ ਕਿਰਪਾ ਨਾਲ ਹੀ ਪ੍ਰਾਪਤ ਹੁੰਦੀ ਹੈ। ਅੰਤਰ ਨਿਰਮਲ ਨਿਰਮਲ ਬਾਣੀ ਹਰ ਗੁਣ ਸਹਜੇ ਗਾਵਣਿਆ। ਭਾਈ ਤੇਰਾ ਅੰਦਰ ਨਿਰਮਲ ਹੋ ਜਾਏਗਾ, ਗੁਰੂ ਦੀ ਬਾਣੀ ਨੂੰ ਸਹਿਜਤਾ ਦੇ ਨਾਲ ਗਾਉਂਦਾ ਰਹਿ, ਪੜ੍ਹਦਾ ਰਹਿ। ਸਤਵੀਂ ਪੰਕਤੀ ਮਹਾਰਾਜ ਕਹਿੰਦੇ, ਸਿਮਰਤ ਸ਼ਾਸਤ ਵੇਦ ਵਖਾਣੈ, ਭਰਮੇ ਭੂਲਾ ਤਤ ਨ ਜਾਣੈ। ਮਹਾਰਾਜ ਜੀ ਕਹਿੰਦੇ ਇਹ ਗੱਲ ਤੇ ਸਿਮਰਤੀਆਂ ਨੇ ਵੀ ਆਖੀ ਹੈ, ਵੇਦਾਂ ਨੇ ਵੀ ਆਖੀ ਹੈ ਤੇ ਸ਼ਾਸਤਰਾਂ ਨੇ ਵੀ ਆਖੀ ਹੈ ਕਿ ਜਿਹੜਾ ਇਨਸਾਨ ਭਰਮ ਦੇ ਵਿੱਚ ਭੁੱਲਿਆ ਰਹੇਗਾ, ਭਟਕਿਆ ਰਹੇਗਾ, ਉਹ ਕਦੇ ਵੀ ਤੱਤ ਨੂੰ ਨਹੀਂ ਜਾਣ ਪਾਏਗਾ, ਉਹ ਕਦੇ ਵੀ ਤੱਤ ਨੂੰ ਨਹੀਂ ਪਹਿਚਾਣ ਪਾਏਗਾ। ਜੇ ਅਸੀਂ ਦੁੱਧ ਦਹੀਂ ਰਿੜਕਾਂਗੇ ਉਹਦੇ ਵਿੱਚੋਂ ਹੀ ਸਾਨੂੰ ਤੱਤ ਪ੍ਰਾਪਤ ਹੋਏਗਾ, ਪਾਣੀ 'ਚ ਮਧਾਣੀ ਪਾਈ ਰੱਖਾਂਗੇ ਉਹਦੇ 'ਚੋਂ ਕੁਛ ਵੀ ਸਾਨੂੰ ਪ੍ਰਾਪਤ ਨਹੀਂ ਹੋਣਾ। ਇਸ ਕਰਕੇ ਸਾਡਾ ਜਿਹੜਾ ਜ਼ੋਰ ਹੈ ਗੁਰੂ ਦੀ ਬਾਣੀ ਤੇ ਨਾਮ ਤੇ ਸਿੱਧੇ ਪਾਸੇ ਹੋਣਾ ਜ਼ਰੂਰੀ ਹੈ। ਬਿਨ ਸਤਿਗੁਰ ਸੇਵੇ ਸੁਖ ਨ ਪਾਏ, ਦੁੱਖੋ ਦੁੱਖ ਕਮਾਵਣਿਆ। ਭਾਈ ਬਿਨਾਂ ਸਤਿਗੁਰੂ ਨੂੰ ਸੇਵਿਆਂ, ਸਿਮਰਿਆਂ, ਅਰਾਧਿਆਂ ਸੁੱਖ ਨਹੀਂ ਪਾਵਾਂਗੇ, ਦੁੱਖ ਹੀ ਦੁੱਖ, ਦੁੱਖ ਹੀ ਦੁੱਖ ਪਾਵਾਂਗੇ। ਜੋ ਅਸੀਂ ਪਾ ਵੀ ਰਹੇ ਹਾਂ, ਜੋ ਅਸੀਂ ਮੋਹ ਮਾਇਆ, ਲੜਾਈ ਝਗੜਾ, ਈਰਖਾ ਦਵੈਸ਼, ਘਰਾਂ ਦੇ ਕਲੇਸ਼, ਇਹ ਸਾਰੇ ਦੁੱਖ ਨੇ। ਇਹ ਹੈ ਨਹੀਂ ਸਾਡੀ ਕਿਸਮਤ 'ਚ, ਇਹ ਹੈ ਆਪਾਂ ਦੋਸ਼ ਮੜ ਦਿੰਦੇ ਹਾਂ ਵੀ ਸਾਡੇ ਕਰਮਾਂ 'ਚ ਸੀ ਮਿਲ ਗਿਆ, ਆਪ ਅਸੀਂ ਲਿਖਿਆ ਹੈ।
ਰੋਜ਼ ਲੇਖ ਜਿਹੜੇ ਲਿਖ ਰਹੇ ਹਾਂ, ਆਪ ਲਿਖ ਰਹੇ ਹਾਂ। ਹੁਣ ਕਿਸੇ ਦਾ ਅਸੀਂ ਮਾੜਾ ਕਰ ਦਈਏ ਅੱਜ ਤੇ ਉਮੀਦ ਕਰੀਏ ਵੀ ਕੱਲ੍ਹ ਨੂੰ ਸਾਡੇ ਨਾਲ ਦੁਨੀਆ ਭਲਾ ਕਰੇ, ਤੇ ਕਿਵੇਂ ਹੋਏਗਾ? ਇਹ ਲੇਖ ਤੇ ਅੱਜ ਲਿਖ ਦਿੱਤਾ ਸੀ, ਕਿਸੇ ਨੂੰ ਮਾੜਾ ਕੀਤਾ, ਕਿਸੇ ਨੂੰ ਬੇਈਮਾਨੀ, ਕਿਸੇ ਨੂੰ ਧੱਕਾ ਮਾਰ ਦਿੱਤਾ, ਉਹ ਲੇਖ ਲਿਖਿਆ ਕਿ ਉਹ ਕਿਸੇ ਦਿਨ ਸਾਨੂੰ ਵੱਜਣਾ ਹੀ ਵੱਜਣਾ। ਉਹ ਚਾਹੇ ਜਿੰਨਾ ਸਮਾਂ ਲੰਘੇ, ਥੋੜ੍ਹਾ ਲੰਘੇ, ਬਹੁਤਾ ਲੰਘੇ, ਉਹ ਘੁੰਮ ਕੇ ਸਾਡੇ ਅੱਗੇ ਆਏਗਾ ਹੀ ਆਏਗਾ। ਇਸ ਲਈ ਜੋ ਅਸੀਂ ਆਪਣੇ ਕਰਮ ਲੇਖ ਲਿਖ ਰਹੇ ਹਾਂ, ਅਜੋਕੇ ਸਮੇਂ 'ਚ, ਚੱਲ ਰਹੇ ਸਮੇਂ 'ਚ, ਉਹਨਾਂ ਨੂੰ ਚੰਗਾ ਰੱਖੀਏ, ਉਹਨਾਂ ਨੂੰ ਸੋਹਣਾ ਰੱਖੀਏ। ਅਖੀਰ ਦੀ ਪੰਕਤੀ ਇਸ ਸ਼ਬਦ ਦੀ ਮਹਾਰਾਜ ਕਹਿੰਦੇ, ਆਪ ਕਰੇ ਕਿਸ ਆਖੈ ਕੋਈ, ਆਖਣ ਜਾਈਐ ਜੇ ਭੂਲਾ ਹੋਈ। ਇਹ ਪੰਕਤੀ ਨਾ ਸਾਧ ਸੰਗਤ ਜੀ ਬਹੁਤ ਕਮਾਲ ਦੀ ਪੰਕਤੀ ਹੈ, ਅਖੀਰ ਦੀ ਪੰਕਤੀ ਹੈ। ਇਹਨੂੰ ਸਮਝਣ ਵਾਸਤੇ ਸਾਨੂੰ ਬੜਾ ਹੀ ਮਨ ਨੂੰ ਉੱਚਾ ਚੁੱਕਣਾ ਪਏਗਾ, ਸੁਰਤ ਨੂੰ ਖੋਲ੍ਹਣਾ ਪਏਗਾ, ਫਿਰ ਪੰਕਤੀ ਸਮਝ ਆਏਗੀ। ਸਮੇਂ ਦੀ ਸਮਾਪਤੀ ਆਪਾਂ ਓਨੇ ਸਮੇਂ 'ਚ ਰਹਿ ਕੇ ਸਮਝਣ ਦਾ ਯਤਨ ਕਰਦੇ। ਮਹਾਰਾਜ ਜੀ ਕਹਿੰਦੇ, ਆਪ ਕਰੇ ਕਿਸ ਆਖੈ ਕੋਈ। ਸਤਿਗੁਰੂ ਜੀ ਕਹਿੰਦੇ ਉਹ ਆਪ ਹੀ ਤੇ ਸਾਰਾ ਕੁਝ ਕਰ ਕਰਾ ਰਿਹਾ ਹੈ, ਹੁਣ ਮਾੜਾ ਕਿਹਨੂੰ ਆਖੀਏ? ਕਿਸੇ ਨੇ ਕਿਸੇ ਨੂੰ, ਜਿਵੇਂ ਆਪਾਂ ਹੁਣ ਥੋੜਾ ਪਹਿਲਾਂ ਸਮਾਂ ਵਿਚਾਰ ਸਕ, ਕੋਈ ਧੱਕਾ ਮਾਰੇ ਕਿਸੇ ਨੂੰ, ਆਪਾਂ ਧੱਕਾ ਮਾਰਨ ਵਾਲੇ ਨੂੰ ਕੀ ਆਖਾਂਗੇ? ਕੋਈ ਗੁਰੂ ਦੀ ਮਰਿਆਦਾ ਦੀ ਉਂਗਲਾਂ ਉਲੰਘਣਾ ਕਰਦਾ ਹੈ, ਮੰਨ ਲਓ, ਅਸੀਂ ਉਹਨੂੰ ਕੀ ਆਖਾਂਗੇ ਵੀ ਤੂੰ ਕਿਉਂ ਕਰ ਰਿਹਾ ਹੈ? ਮਹਾਰਾਜ ਕਹਿ ਰਹੇ ਨੇ, ਸੁਣੋ, ਆਪ ਕਰੇ ਕਿਸ ਆਖੈ ਕੋਈ, ਕਰਨ ਕਰਾਉਣ ਵਾਲਾ ਤੇ ਉਹ ਇੱਕ ਹੀ ਹੈ, ਉਹਦੇ ਵਿੱਚ ਵੀ ਤੇ ਉਹ ਪਰਮਾਤਮਾ ਆਪ ਹੀ ਹੈ, ਕਰਨ ਕਰਾਉਣ ਵਾਲਾ ਤੇ ਉਹ ਆਪ ਹੀ ਹੈ, ਉਹ ਆਪ ਹੀ ਸਭ ਕੁਝ ਕਰ ਰਿਹਾ। ਆਖਣ ਜਾਈਐ ਜੇ ਭੂਲਾ ਹੋਈ, ਆਖਿਆ ਤੇ ਉਸ ਨੂੰ ਜਾਂਦਾ ਨਾ ਜੇ ਕੋਈ ਭੁੱਲਿਆ ਹੋਵੇ। ਉਹ ਪਰਮਾਤਮਾ ਕਦੇ ਭੁੱਲਿਆ ਜੀ ਸਾਧ ਸੰਗਤ ਜੀ? ਉਸ ਨੂੰ ਕੋਈ ਭੁਲੇਖਾ ਹੈ? ਉਸ ਨੂੰ ਕੋਈ ਸਮਝਾ ਸਕਦਾ ਹੈ? ਉਸ ਨੂੰ ਸਮਝਾਇਆ ਜਾ ਸਕਦਾ ਜਿਹੜਾ ਕੋਈ ਭੁੱਲਿਆ ਹੋਏ। ਮੇਰਾ ਸਤਿਗੁਰੂ ਤੇ ਭੁੱਲਿਆ ਹੈ ਨਹੀਂ। ਨਾਨਕ ਆਪੇ ਕਰੇ ਕਰਾਏ ਨਾਮੇ ਨਾਮ ਸਮਾਵਣਿਆ। ਮਹਾਰਾਜ ਕਹਿੰਦੇ, ਹੇ ਨਾਨਕ, ਉਹ ਆਪ ਹੀ ਸਭ ਕੁਝ ਕਰਨ ਕਰਾਉਣ ਵਾਲਾ, ਆਪ ਹੀ ਸਭ ਦੇ ਸਰੀਰਾਂ ਦੇ ਵਿੱਚ ਕਰਾ ਰਿਹਾ ਹੈ। ਇਸ ਲਈ ਆਪਣੇ ਮਨ ਨੂੰ ਹੀਨਤਾ 'ਚ ਨਾ ਲਿਜਾਂਦੇ ਹੋਏ ਅਸੀਂ ਨਾਮ ਦੇ ਵਿੱਚ ਹੀ ਜੁੜੇ ਰਹੀਏ, ਨਾਮ 'ਚ ਹੀ ਸਮਾਏ ਰਹੀਏ। ਮਹਾਰਾਜ ਕਹਿੰਦੇ ਮੇਰੀ ਤੇ ਇਹੀ ਅਰਦਾਸ ਹੈ ਕਿ ਨਾਮ 'ਚ ਮੈਂ ਜੁੜਿਆ ਰਵਾਂ, ਨਾਮ 'ਚ ਮੈਂ ਭਿੱਜਿਆ ਰਵਾਂ। ਗੁਰੂ ਸਾਹਿਬਾਂ ਨੇ ਕਿੰਨੀਆਂ ਜੰਗਾਂ ਲੜੀਆਂ, ਸਤਿਗੁਰਾਂ ਕਦੇ ਮਨ ਦੇ ਵਿੱਚ ਉਹਦਾ ਪ੍ਰਭਾਵ ਨਹੀਂ ਆਉਣ ਦਿੱਤਾ ਵੀ ਇਹ ਸਾਡੇ ਦੁਸ਼ਮਣ, ਇਹਨਾਂ ਨੂੰ ਮਾਰ ਦਈਏ, ਖਤਮ ਕਰ ਦਈਏ। ਸਤਿਗੁਰੂ ਜੀ ਆਪਣਾ ਕੇਵਲ ਕਰਮ ਕਰਦੇ ਗਏ ਨੇ। ਸਤਿਗੁਰਾਂ ਨੇ ਤੇ ਆਪਣੇ ਦੁਸ਼ਮਣਾਂ ਨੂੰ ਵੀ ਗਲਵੱਕੜੀ ਦੇ ਵਿੱਚ ਲਿਆ ਹੈ, ਜਿਹੜੇ ਕਿ ਸਤਿਗੁਰੂ ਦੇ ਦਰ ਤੇ ਸ਼ਰਨ ਵਿੱਚ ਆ ਜਾਂਦੇ ਸਨ, ਮਹਾਰਾਜ ਸਾਡੀ ਭੁੱਲ ਬਖਸ਼ ਦਿਓ। ਮਹਾਰਾਜ ਨੇ ਕਿਹਾ ਕੋਈ ਗੱਲ ਨਹੀਂ, ਬਖਸ਼ ਦਿੱਤੀ।
ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੀ ਸ਼ਹਾਦਤ ਕਰਨ ਵਾਲਿਆਂ ਨੂੰ ਅਗਾਂਹ ਛੇਵੇਂ ਪਾਤਸ਼ਾਹ, ਉਸ ਤੋਂ ਅਗਾਂਹ ਜਦੋਂ ਉਹਨਾਂ ਨੇ ਕੋਈ ਹੱਲਾ ਨਾ ਕੀਤਾ, ਮਹਾਰਾਜ ਨੇ ਬਦਲਾ ਲੈਣ ਨਹੀਂ ਗਏ। ਮਹਾਰਾਜ ਫੌਜਾਂ ਬਣਾ ਲਈਆਂ, ਮਹਾਰਾਜ ਨੇ ਸਭ ਕੁਝ ਬਣਾ ਲਿਆ। ਮਹਾਰਾਜ ਨੇ ਨਹੀਂ ਕਿਹਾ ਵੀ ਚਲੋ ਜਾ ਕੇ ਉਹਨਾਂ ਦਾ ਸੋਧਾ ਲਾਈਏ, ਸਾਡੇ ਪਿਤਾ ਜੀ ਨੂੰ ਉਹਨਾਂ ਨੇ ਕਿਵੇਂ ਕਿਵੇਂ ਖਤਮ ਕਰ ਦਿੱਤਾ। ਮਹਾਰਾਜ ਜੀ ਆਪਣੇ ਮਾਰਗ ਤੇ ਚੱਲਦੇ ਹੀ ਰਹੇ। ਮਹਾਰਾਜ ਆਪਣੇ ਕਰਮ ਤੇ ਚੱਲਦੇ ਰਹੇ, ਧਰਮ ਦੀ ਸਥਾਪਨਾ ਤੇ ਚੱਲਦੇ ਰਹੇ। ਜਿਹੜਾ ਕੋਈ ਅੱਗੇ ਜ਼ਾਲਮ ਆਇਆ, ਉਹਦਾ ਫਿਰ ਸਤਿਗੁਰੂ ਮਹਾਰਾਜ ਨੇ ਉਹਦੇ ਹੰਕਾਰ ਦਾ, ਉਹਦੇ ਵਿਕਾਰਾਂ ਦਾ ਨਾਸ਼ ਕੀਤਾ, ਸਗੋਂ ਉਹਨਾਂ ਦੀ ਮੁਕਤੀ ਹੋਈ ਹੈ ਸਤਿਗੁਰਾਂ ਦੇ ਹੱਥੋਂ ਮੌਤ ਪਾ ਕੇ। ਸੋ ਸਾਧ ਸੰਗਤ ਜੀ, ਬੜਾ ਹੀ ਪਿਆਰਾ ਸ਼ਬਦ ਮਹਾਰਾਜ ਜੀ ਦਾ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦਾ ਸਰਵਣ ਕੀਤਾ ਹੈ। ਇਹ ਸ਼ਬਦ ਜੋ ਹੈ ਸਤਵਾਂ ਸ਼ਬਦ ਹੈ ਗੁਰੂ ਮਹਾਰਾਜ ਜੀ ਦਾ। ਕੱਲ੍ਹ ਨੂੰ ਅੱਗੇ ਅੱਠਵੇਂ ਸ਼ਬਦ ਦੀ ਵਿਚਾਰ ਨਾਲ ਜੁੜਾਂਗੇ ਜੀ। ਭੁੱਲਾਂ ਗਲਤੀਆਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।